ਦੇਖੋ, ਬਾਜਵਾ ਸਾਹਿਬ ਨੇ ਕੀ ਕਿਹਾ, ਕੀ ਨਹੀਂ ਕਿਹਾ, ਕੋਈ ਬੁਰਾ ਮੰਨਣ ਦੀ ਲੋੜ ਨਹੀਂ, ਲੇਕਿਨ ਇਹ तो बता ਕਾਫਲਾ ਲੁਟਾ ਕਿਉਂ? ਇਹ ਤਾਂ ਦੱਸੋ ਕਿ ਹੜ੍ਹ ਆਏ ਕਿਵੇਂ? ਤੇ ਦਰੋਗਾ ਵੀ ਵਿੱਚ ਤੁਸੀਂ ਤੇ ਜੱਜ ਵੀ ਤੁਸੀਂ, ਫੈਸਲਾ ਵੀ ਦੇ ਦਿੱਤਾ ਵੀ ਕ੍ਰਿਸ਼ਨ ਕੁਮਾਰ ਵੀ ਬਰੀ, ਠੀਕ ਕੀਤਾ ਕੰਮ। ਤੇ ਗੋਇਲ ਸਾਹਿਬ ਦਾ ਵੀ ਕਸੂਰ ਨਹੀਂ, ਫਿਰ ਕਸੂਰ ਸਾਡਾ ਜਾਂ ਮਰਨ ਵਾਲਿਆਂ ਦਾ? ਕਿ ਡੀਸੀ ਨੇ ਬੜਾ ਕੰਮ ਕੀਤਾ, ਬੋਤਲਾਂ ਵੰਡੀਆਂ। ਤੇ ਸਰ, ਆਪਾਂ ਕਰੈਕਸ਼ਨ ਕਰੀਏ, ਉੱਤੇ ਚਰਚਾ ਕਰੀਏ। ਤੁਹਾਡੀ ਕਮੇਟੀ ਦੀ ਤਾਂ ਮੀਟਿੰਗ ਹੀ ਨਹੀਂ ਹੋਈ ਜਿਹੜੀ ਆ ਵੈਦਰ ਡਿਪਾਰਟਮੈਂਟ ਦੀ ਹੁੰਦੀ ਆ। ਨਹੀਂ ਹੋਈ ਸਾਹਿਬ, ਨਹੀਂ ਹੋਈ, ਪੁੱਛ ਲਿਓ ਪਿੱਛੇ। ਨਹੀਂ ਨਹੀਂ, ਬਾਜਵਾ ਸਾਹਿਬ, ਤੁਸੀਂ ਮੈਨੂੰ ਫਸਾ ਦੇਣਾ। ਹੁਣ ਉਹ ਸੁਣ ਰਹੇ, ਫਿਰ ਪੈ ਜਾਣਾ ਉਹਨਾਂ ਨੇ ਮੈਨੂੰ ਸਾਰਿਆਂ ਨੇ। ਹੁਣ ਗੱਲ ਹੈ ਕਿ ਵੀ ਪਾਕਿਸਤਾਨ, ਅਸੀਂ ਪਹਿਲਾਂ ਦੁਆਬਾ ਡੁੱਬਿਆ, ਇੰਤਜ਼ਾਰ ਕੀਤਾ ਕਿ ਹੋਰ ਹੜ੍ਹ ਆ ਲੈਣ ਦਿਓ, ਫੇਰ ਅਸੀਂ ਫਿਰੋਜ਼ਪੁਰ ਤੇ ਫੇਰ ਉਹਦੇ ਬਾਅਦ ਪਾਕਿਸਤਾਨ ਡੁੱਬਣਾ। ਗੱਲ ਇਹ ਨਹੀਂ ਜਨਾਬ, ਤੁਸੀਂ ਸੀਐਮ ਸਾਹਿਬ ਵੱਲ ਵੇਖ ਰਹੇ ਹੋ, ਮੈਂ ਤੁਹਾਨੂੰ ਐਡਰੈਸ ਕਰ ਰਿਹਾ ਸਰ।
ਮੈਂ ਤੁਹਾਡੇ ਵੱਲ ਵੇਖ ਰਿਹਾ ਜੀ।
ਠੀਕ ਹੈ, ਦੋਨੋਂ, ਇੱਕ ਅੱਖ ਉਧਰ, ਇੱਕ। ਅੱਛਾ ਸਰ, ਸਰ, ਗੱਲ ਇਹ ਆ।
ਰਾਣਾ ਜੀ, ਬੈਠੋ ਜੀ, ਹੁਣ ਤੁਸੀਂ ਬੈਠੋ। ਉਹ ਤੁਹਾਡਾ ਟਾਈਮ ਲੈ ਗਏ ਬਾਜਵਾ ਜੀ।
ਚਲੋ ਕੋਈ ਨਹੀਂ ਸਪੀਕਰ ਸਾਹਿਬ।
ਜੀ।
रोष ना कीजिए, उत्तर दीजिए। क्या विचार है, ਮੈਂ ਸਹਿਮਤ ਹਾਂ। ਵੇਖੋ, ਤੇ ਐਲਓਪੀ ਸਾਹਿਬ ਦਾ ਵੀ ਭਤੀਜੇ ਦਾ ਨਾਂ ਕੱਟ ਕੇ ਮੇਰਾ ਲਾਤਾ। ਤੇ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਆਪਾਂ ਸਾਰਿਆਂ ਨੇ ਅੰਕੜੇ ਦਿੱਤੇ, ਟਾਈਮ ਰੂਲਿੰਗ ਪਾਰਟੀ ਨੂੰ ਵੱਧ ਮਿਲਣਾ ਕਿਉਂਕਿ ਤੁਹਾਡੇ ਮੈਂਬਰ ਵੱਧ ਆ। ਤੇ ਇਹ ਕੋਈ ਬੁਰਾ ਮੰਨਣ ਦੀ ਲੋੜ ਨਹੀਂ ਸਾਡੇ ਵਾਲਿਆਂ ਨੂੰ ਕਿ ਭਾਈ ਇਹ ਤਾਰੀਫ ਕਰ ਰਹੇ ਤੁਹਾਡੀ, ਮੁੱਖ ਮੰਤਰੀ ਦੀ, ਸਰਕਾਰ ਦੀ ਤਾਰੀਫ ਕਰਨੀ ਹੁੰਦੀ ਆ। ਲੇਕਿਨ ਲੋਕ ਹੜ੍ਹਾਂ ਦੇ ਵਿੱਚ ਬਹੁਤ ਬੁਰੀ ਤਰ੍ਹਾਂ ਮਾਰੇ ਗਏ, ਨੁਕਸਾਨ ਹੋਇਆ। ਲੇਕਿਨ ਮੈਂ ਇੱਕ ਗੱਲ ਕਹਿਣਾ ਕਿ ਗੋਇਲ ਸਾਹਿਬ, ਦੇਖੋ, ਬਾਜਵਾ ਸਾਹਿਬ ਨੇ ਕੀ ਕਿਹਾ, ਕੀ ਨਹੀਂ ਕਿਹਾ, ਕੋਈ ਬੁਰਾ ਮੰਨਣ ਦੀ ਲੋੜ ਨਹੀਂ, ਲੇਕਿਨ ਇਹ तो बता ਕਾਫਲਾ ਲੁਟਾ ਕਿਉਂ? ਇਹ ਤਾਂ ਦੱਸੋ ਕਿ ਹੜ੍ਹ ਆਏ ਕਿਵੇਂ? 15 ਦਿਨ ਪਹਿਲਾਂ ਰੌਲਾ ਪਾਇਆ ਪੋਲੀਟੀਕਲ ਬੰਦਿਆਂ ਨੇ, ਅਖਬਾਰਾਂ 'ਚ ਛਪੀਆਂ ਕਿ 15 ਦਿਨ ਬਾਅਦ ਜਿਸ ਹਿਸਾਬ ਨਾਲ ਤੁਸੀਂ ਪਾਣੀ ਦਾ ਰੋਕ ਰਹੇ ਹੋ, ਡੈਮਾਂ ਨੂੰ ਭਰ ਰਹੇ ਹੋ, ਇੱਕ ਦਿਨ ਛੱਡਣੇ ਪੈਣੇ ਆ। ਉਹ ਡੈਮ ਕਾਹਦੇ ਲਈ ਹੁੰਦੇ ਆ? ਡੈਮ ਬਣੇ ਕਾਹਦੇ ਲਈ? ਡੈਮ ਬਣੇ ਕਿ ਲੋਕਾਂ ਨੂੰ ਹੜ੍ਹਾਂ ਦਾ ਨੁਕਸਾਨ ਨਾ ਹੋਵੇ। ਉਹਦੇ ਬਾਈ ਪ੍ਰੋਡਕਟ ਕੀ ਸੀ? ਉਹਦਾ by product number 1 is irrigation, ਦੂਜਾ is production of power. ਲੇਕਿਨ ਚਾਹੇ ਤੁਹਾਡੀ ਬੇਬਸੀ ਸੀ ਬੀਬੀਐਮਬੀ ਦੇ ਅੱਗੇ, ਚਾਹੇ ਤੁਹਾਡੇ ਮਹਿਕਮੇ ਨੇ ਕੇਸ ਪਲੀ ਨਹੀਂ ਕੀਤਾ, ਲੇਕਿਨ ਇਹ ਤਾਂ ਗੱਲ ਤਾਂ ਕਰਨੀ ਪਊਗੀ। ਠੀਕ ਹੈ, ਜਿਹੜਾ ਰਾਜਾ ਹੁੰਦਾ, 92 95 ਸੀਟਾਂ ਨੇ, ਮੁੱਖ ਮੰਤਰੀ ਨੇ, ਇਹਨਾਂ ਦਾ ਫੈਸਲਾ ਸਾਨੂੰ ਪ੍ਰਵਾਨ ਹੈ, ਪੰਜਾਬ ਨੂੰ ਪ੍ਰਵਾਨ ਹੈ, ਜੋ ਕਹਿਣਗੇ ਹੋਊਗਾ। But at the same time ਦੇਖੋ, ਮੁਜਰਮ ਵੀ ਤੁਸੀਂ ਤੇ ਦਰੋਗਾ ਵੀ ਵਿੱਚ ਤੁਸੀਂ ਤੇ ਜੱਜ ਵੀ ਤੁਸੀਂ। ਫੈਸਲਾ ਵੀ ਦੇ ਦਿੱਤਾ ਵੀ ਕ੍ਰਿਸ਼ਨ ਕੁਮਾਰ ਵੀ ਬਰੀ, ਠੀਕ ਕੀਤਾ ਕੰਮ, ਤੇ ਗੋਇਲ ਸਾਹਿਬ ਦਾ ਵੀ ਕਸੂਰ ਨਹੀਂ। ਫਿਰ ਕਸੂਰ ਸਾਡਾ ਜਾਂ ਮਰਨ ਵਾਲਿਆਂ ਦਾ? ਔਰ ਇਹ ਵੀ ਐਪਰੀਸ਼ੀਏਟ ਕੀਤਾ ਕਿ ਡੀਸੀ ਨੇ ਬੜਾ ਕੰਮ ਕੀਤਾ, ਬੋਤਲਾਂ ਵੰਡੀਆਂ ਪਾਣੀ ਦੀਆਂ। Is this the job of the DC? ਉਹਦੇ ਥੱਲੇ ਕਿੰਨੇ ਬੰਦੇ ਇੱਕ ਜ਼ਿਲ੍ਹੇ 'ਚ ਹੁੰਦੇ ਆ, ਅੰਮ੍ਰਿਤਸਰ ਵਰਗੇ 'ਚ? The man doesn't work, the system works. System has collapsed. We are appreciating them. ਔਰ ਮੁੱਖ ਮੰਤਰੀ ਸਾਹਿਬ, ਮੈਂ ਇੱਕ ਹੋਰ ਗੱਲ ਕਰਨੀ ਚਾਹੂੰਗਾ ਕਿ ਇੱਕ ਬਦਕਿਸਮਤੀ ਸਾਡੇ ਵੇਲੇ ਵੀ ਸੀ।
ਚੇਅਰ ਨੂੰ ਐਡਰੈਸ ਕਰੋ ਜੀ।
ਤੁਹਾਡੇ ਥਰੂ ਮੈਂ ਸੀਐਮ ਸਾਹਿਬ ਨੂੰ ਦੱਸਣਾ ਚਾਹੁੰਦਾ। ਅੱਜ ਕੱਲ ਕਪੂਰਥਲੇ ਮੈਂ ਗਿਆ ਤੇ ਉੱਥੇ ਥਾਣੇਦਾਰ ਵਧਾਈਆਂ ਦੇ ਰਿਹਾ ਕਿਸੇ ਉਤਸਵ ਦੀਆਂ, ਬੋਰਡ ਲੱਗਾ, ਉਹਦੀ ਫੋਟੋ। ਇਹ ਸਿਸਟਮ ਖਤਮ ਕਰੀਏ। ਜਿਹੜਾ ਐਡਮਿਨਿਸਟ੍ਰੇਸ਼ਨ ਹੈ, ਐਡਮਿਨਿਸਟ੍ਰੇਸ਼ਨ ਕਰੇ, ਪੋਲੀਟੀਕਲ ਬੰਦੇ ਪੋਲੀਟੀਕਲ ਗੱਲ ਕਰਨ ਤੇ ਜਨਤਾ ਦੀ ਗੱਲ ਅਸੀਂ ਰੱਖੀਏ। ਜਿਹੜੀ ਗਲਤ ਗੱਲ ਹੈ ਉਹਨੂੰ ਦਰਕਾਰ ਦਿਓ, ਜਿਹੜੀ ਚੰਗੀ ਹੈ ਉਹਨੂੰ ਮੰਨ ਲਓ। ਫਿਰ ਸੌਦਾ ਤਾਂ ਇਹੀ ਹੈ ਨਾ ਜੀ, ਡੈਮ ਬਣੇ ਹੜ੍ਹਾਂ ਨੂੰ ਰੋਕਣ ਲਈ, ਤੇ ਕਦੋਂ ਰੋਕਣੇ ਸੀ? ਉਦੋਂ ਡੈਮ ਦੇ ਫੱਟੇ ਸਾਨੂੰ ਪੂਰਾ, ਪਹਿਲਾਂ ਤਾਂ ਡੈਮ ਨਹੀਂ ਭਰਨਾ ਚਾਹੀਦਾ। ਆਈਐਮਡੀ ਨੂੰ ਸਾਡੇ ਬੰਦਿਆਂ ਨੇ ਵੀ ਕ੍ਰਿਟਿਸਾਈਜ਼ ਕੀਤਾ, why do we rely on one agency? There are international agencies. ਉਹਨਾਂ ਨੂੰ ਕਿਉਂ ਨਹੀਂ ਤੁਸੀਂ ਕੰਸਲਟ ਕਰਦੇ? ਉਹਨਾਂ ਨੂੰ ਵਿੱਚ ਕਿਉਂ ਨਹੀਂ ਲੈਂਦੇ? ਜੇ ਡਿਫਰੈਂਸ ਆ ਤੇ ਸਰ ਆਪਾਂ ਕਰੈਕਸ਼ਨ ਕਰੀਏ, ਉੱਤੇ ਚਰਚਾ ਕਰੀਏ। ਤੁਹਾਡੀ ਕਮੇਟੀ ਦੀ ਤਾਂ ਮੀਟਿੰਗ ਹੀ ਨਹੀਂ ਹੋਈ ਜਿਹੜੀ ਆ ਵੈਦਰ ਡਿਪਾਰਟਮੈਂਟ ਦੀ ਹੁੰਦੀ ਆ। ਨਹੀਂ ਹੋਈ ਸਾਹਿਬ, ਨਹੀਂ ਹੋਈ, ਪੁੱਛ ਲਿਓ ਪਿੱਛੇ। ਨਹੀਂ ਨਹੀਂ, ਬਾਜਵਾ ਸਾਹਿਬ, ਤੁਸੀਂ ਮੈਨੂੰ ਫਸਾ ਦੇਣਾ। ਹੁਣ ਉਹ ਸੁਣ ਰਹੇ, ਫਿਰ ਪੈ ਜਾਣਾ ਮੈਨੂੰ ਸਾਰਿਆਂ ਨੇ। ਅੱਛਾ, ਗੱਲ ਆ, ਗੱਲਾਂ ਆਪਾਂ ਕਰੀਏ ਕਿ ਹੋਣਾ ਕੀ ਚਾਹੀਦਾ। ਦੇਖੋ, 5-10 ਮਿੰਟ ਮੈਨੂੰ ਦੇ ਦਿਓ, ਕੋਈ ਮੈਂ ਕਿਸੇ ਦੀ ਸ਼ਾਨ ਦੇ ਖਿਲਾਫ ਕੋਈ ਗੱਲ ਨਹੀਂ ਕਰੂੰਗਾ।
ਮਿੰਟ ਤਾਂ ਤੁਹਾਡੀ ਪਾਰਟੀ ਦੇ ਲੈਣੇ ਆ ਜੀ, ਹੁਣ ਤੁਸੀਂ ਦੇਖ ਲਓ।
ਕੋਈ ਨਹੀਂ, ਕੋਈ ਨਹੀਂ, ਮੈਂ ਤੁਹਾਡੇ ਵੀ ਲੈਣੇ ਸੀ। ਗੱਲ ਆ, ਹੜ੍ਹ ਆ ਗਏ, ਮੰਨ ਲਿਆ ਹੜ੍ਹ ਆ ਗਏ। ਹੜ੍ਹ ਆਉਣ ਤੇ ਸਾਡੀ ਸਰਕਾਰ ਨੇ ਤੇ ਮੰਤਰੀ ਜੀ ਨੇ ਤੇ ਕ੍ਰਿਸ਼ਨ ਕੁਮਾਰ ਨੇ ਕੀਤਾ ਕੀ? ਕੀ ਤੁਸੀਂ ਸੁਜੈਸਟ ਕੀਤਾ ਕਿ ਬੀਬੀ, ਤੁਸੀਂ ਤਾਂ ਕਿਰਪਾ ਕਰੋ, ਉਹ ਪਿੱਛੇ ਵਾਲੇ ਨੂੰ ਕਹਿ ਰਿਹਾ। ਗੱਲ ਆ ਕਿ ਉਸੇ ਵੇਲੇ ਚੰਗੇ ਮਾਹਰ ਜਿਹੜੇ ਸਾਡੇ ਪੰਜਾਬ ਦੇ ਆ, ਜਦੋਂ ਹੜ੍ਹ ਆਏ ਸੀ, ਪੰਜਾਬ ਡੁੱਬ ਰਿਹਾ ਸੀ, ਸਾਨੂੰ ਚਾਹੀਦਾ ਸੀ, ਮੈਂ ਬਿਆਨ ਵੀ ਦਿੱਤਾ ਕਿ ਭਾਈ ਇੱਕ ਕਮੇਟੀ ਦਾ ਗਠਨ ਕਰੋ ਜਿਹੜੀ ਅਸੈਸ ਕਰੇਗੀ ਲਾਸ ਕਿੱਥੇ ਤਾਈਂ ਹੋ ਰਿਹਾ। ਉਹਨਾਂ ਨੂੰ ਹੈਲੀਕਾਪਟਰ ਦਿਓ, ਉਹਨਾਂ ਨੂੰ ਜੋ ਵੀ ਸਾਧਨ ਜੁਟਾਉਣਾ ਜੁਟਾਓ, ਸਪੋਰਟ ਕਰੋ। ਉਹ 10 ਦਿਨਾਂ 'ਚ, 15 ਦਿਨਾਂ 'ਚ ਰਿਪੋਰਟ ਕਰਨ ਕਿ ਫਲੱਡ ਕਿਵੇਂ ਆਏ, ਕਿਵੇਂ ਨਹੀਂ ਆਏ, ਉਹ ਬਾਅਦ 'ਚ ਦੇਖ ਲਾਂਗੇ। ਨੁਕਸਾਨ ਕਿੱਥੇ ਕਿੱਥੇ ਤਾਈਂ। ਆਪਾਂ ਖਾਲੀ ਇੱਥੇ ਨਹੀਂ, ਸੈਟੇਲਾਈਟ ਮੈਪਿੰਗ ਕਰਕੇ ਦੇਖੀਏ। ਹੋਰ ਬੜੇ ਸਾਧਨ ਨੇ ਅੱਜ ਕੱਲ੍ਹ, ਇਹਨਾਂ ਨਾਲ ਅਸੈਸ ਕਰੀਏ ਕਿ ਪੰਜਾਬ ਦਾ ਨੁਕਸਾਨ ਕਿੱਥੇ ਕਿੱਥੇ, ਕਿਵੇਂ ਕਿਵੇਂ, ਕਿੰਨੇ ਕਿੰਨੇ ਫੁੱਟ, ਕਿੰਨੇ ਫੁੱਟ, ਕੀ ਸਾਰਾ ਕੁਝ ਹੋ ਗਿਆ। ਹਾਲੇ ਵੀ ਦੇਰ ਨਹੀਂ, ਉਹ ਕਮੇਟੀ ਬਣਾਓ and let us hire international. ਅਗਰ ਨੈਸ਼ਨਲੀ ਸਾਡੇ ਕੋਲ ਕੋਈ ਕੰਸਲਟੈਂਟ ਨਹੀਂ ਜਿਹੜਾ ਸਾਡੇ ਆਉਣ ਵਾਲੇ ਸਮੇਂ 'ਚ ਫਲੱਡ ਪ੍ਰੋਟੈਕਸ਼ਨ ਦੀ ਗੱਲ ਕਰ ਸਕੇ, ਤਾਂ ਇੰਟਰਨੈਸ਼ਨਲੀ ਆਈਏ। ਲੋੜ ਹੈ ਅੱਜ, ਔਰ ਇਹਦਾ ਖਰਚਾ ਪੰਜਾਬ ਕੱਲਾ ਕਿਉਂ ਕਰੇ? What is the Water Resource Ministry of India there for? ਹਰਿਆਣੇ ਨੂੰ ਦੇਵੇ, ਸਾਨੂੰ ਘੱਟ ਲਾਵੇ, ਕਿਸੇ ਨੂੰ ਦੇਵੇ, ਬਲਕਿ ਉਹਨਾਂ ਨੂੰ ਖੁਦ ਕਰਨਾ ਚਾਹੀਦਾ। It is in the interest of the nation. ਹੁਣ ਗੱਲ ਹੈ ਕਿ ਵੀ ਪਾਕਿਸਤਾਨ, ਅਸੀਂ ਪਹਿਲਾਂ ਦੁਆਬਾ ਡੁੱਬਿਆ, ਇੰਤਜ਼ਾਰ ਕੀਤਾ ਕਿ ਹੋਰ ਹੜ੍ਹ ਆ ਲੈਣ ਦਿਓ, ਫੇਰ ਅਸੀਂ ਫਿਰੋਜ਼ਪੁਰ ਤੇ ਫੇਰ ਉਹਦੇ ਬਾਅਦ ਪਾਕਿਸਤਾਨ ਡੁੱਬਣਾ। ਗੱਲ ਇਹ ਨਹੀਂ, ਜਦੋਂ ਇਹਦੇ ਤੇ ਸੈਸ਼ਨ ਤੇ ਸੱਦਿਆ ਗਿਆ, ਲੇਕਿਨ 2 ਘੰਟੇ ਦਾ ਸਮਾਂ ਮੈਨੂੰ ਇਕੱਲੇ ਨੂੰ ਚਾਹੀਦਾ ਜੇ ਤੁਸੀਂ ਦਿਓ ਤਾਂ।
ਆਪਾਂ ਕਰ ਲਾਂਗੇ ਕਿਤੇ ਇਹ ਵੀ ਕਰ
ਨਹੀਂ ਸਰ, ਜੇ ਅੱਜ ਨਹੀਂ ਕਰਨਾ, ਡੁੱਬੇ ਤੇ ਨਹੀਂ ਕਰਨਾ, ਤਾਂ ਫਿਰ ਇਹ ਤਾਂ ਭੁੱਲ ਜਾਣਾ।
ਨਹੀਂ,
ਅਸੀਂ 19 ਦਾ ਹੜ੍ਹ ਭੁੱਲ ਗਏ।
ਆਪਾਂ ਵੱਖਰੀ ਮੀਟਿੰਗ ਰੱਖ
ਸਰ, ਅਸੀਂ 19 ਦਾ ਹੜ੍ਹ ਭੁੱਲ ਗਏ, ਉਹ ਤੋਂ ਕੀ ਸਿੱਖਿਆ ਲਈ? ਅਸੀਂ 23 ਦਾ ਹੜ੍ਹ ਭੁੱਲ ਗਏ ਕਿ 23 ਚ ਸਰਕਾਰ ਤੁਹਾਡੀ ਨਹੀਂ ਸੀ? 25 ਦਾ, ਇੱਕ ਮਿੰਟ ਜੀ, 25 ਦਾ ਭੁੱਲ ਗਏ, 25 ਦਾ ਭੁੱਲ ਜਾਣਾ ਹੁਣ ਥੋੜੇ ਦਿਨਾਂ ਬਾਅਦ ਭੁੱਲ ਜਾ।
ਸਰਦਾਰ ਮਨਪ੍ਰੀਤ ਸਿੰਘ ਇਆਲੀ। ਹੋ ਗਈ ਜੀ ਗੱਲ, ਹੋ ਗਈ। ਮਨਪ੍ਰੀਤ ਜੀ, ਮਨਪ੍ਰੀਤ ਜੀ, ਲੈਟ ਰਾਣਾ ਜੀ।
ਦੇਖੋ ਜੀ, ਹੜ੍ਹ ਆ ਗਿਆ, ਨੁਕਸਾਨ ਹੋ ਗਿਆ, 2-3 ਮਹੀਨਿਆਂ ਨੂੰ ਗੱਲ ਪੁਰਾਣੀ ਹੋ ਜਾਣੀ ਹੈ, ਠੀਕ ਹੈ ਨਾ ਜੀ? ਲੇਕਿਨ ਆਪਾਂ ਇਹਦਾ ਪਰਮਾਨੈਂਟ ਹੱਲ ਦੀ ਗੱਲ ਕਰੀਏ। ਯਾਰ, ਉਹ ਡੈਮਾਂ ਤੋਂ ਪਾਣੀ ਆਉਂਦਾ, ਉੱਥੇ ਚੈਨਲਸ ਹੁੰਦੀਆਂ, ਕੋਈ ਇਰੀਗੇਸ਼ਨ ਦੀ ਤੇ ਕੋਈ ਪਾਵਰ ਦੇ ਟਰਬਾਈਨ ਨੂੰ ਆ ਰਹੀ ਆ। ਕੀ ਅਸੀਂ ਕੋਈ ਇਦਾਂ ਦੀ ਗੱਲ ਨਹੀਂ ਕਰ ਸਕਦੇ ਕਿ ਇਹਨਾਂ ਨੂੰ ਉੱਥੇ ਡੈਮ ਦੇ ਵਿੱਚ ਮੈਂ ਕਹਾਂ ਜੀ ਇੰਨੀ ਫੋਰਸ ਨਾਲ ਅਸੀਂ ਰੀਚਾਰਜਿੰਗ ਫੋਰਸ ਨਾਲ ਵੀ ਹੁੰਦੀ ਹੈ ਧਰਤੀ ਦੀ ਪਾਵਰ ਲੱਗਦੀ ਆ, ਉੱਥੇ ਡੈਮ ਦੀ ਜੜ੍ਹ 'ਚ ਤਾਂ ਨਹੀਂ ਅਸੀਂ ਕਰ ਸਕਦੇ। ਬਟ ਮੈਨੂੰ ਪੂਰਾ ਯਕੀਨ ਆ, ਮੈਨੂੰ ਪੂਰਾ ਯਕੀਨ ਹੈ ਕਿ ਇੰਟਰਨੈਸ਼ਨਲੀ ਇਸ ਗੱਲ ਦਾ ਹੱਲ ਲੱਭ ਸਕਦਾ ਕਿ ਉਸ ਫੋਰਸ ਨੂੰ ਯੂਜ਼ ਕਰਕੇ 10 ਕਿਲੋਮੀਟਰ ਤੇ, 5 ਤੇ, 15 ਤੇ, ਜਿੱਥੇ ਡੈਮ ਵੀ ਬਚ ਜਾਵੇ ਤੇ ਰੀਚਾਰਜਿੰਗ ਵੀ ਹੋਵੇ। ਤੇ ਜਨਾਬ, ਤੁਸੀਂ ਸੀਐਮ ਸਾਹਿਬ ਵੱਲ ਵੇਖ ਰਹੇ ਹੋ, ਮੈਂ ਤੁਹਾਨੂੰ ਐਡਰੈਸ ਕਰ ਰਿਹਾ ਸਰ।
ਮੈਂ ਤੁਹਾਡੇ ਵੱਲ ਵੇਖ ਰਿਹਾ ਜੀ।
ਠੀਕ ਹੈ, ਦੋਨੋਂ ਇੱਕ ਅੱਖ ਉਧਰ ਇੱਕ। ਅੱਛਾ ਸਰ, ਗੱਲ ਇਹ ਆ ਕਿ ਕੰਮ ਤਾਂ ਬੜੇ ਕਰਨ ਵਾਲੇ ਆ ਔਰ ਸਮੱਸਿਆ ਵੀ ਬੜੀਆਂ ਤੇ ਹੱਲ ਵੀ ਬੜੇ ਸੌਖੇ ਆ। ਅੱਜ ਪੰਜਾਬ ਮੰਤਰੀ ਜੀ ਨੇ ਖੁਦ ਮੰਨਿਆ ਕਿ 76% ਪਾਣੀ ਯੂਟਿਲਾਈਜ਼ ਕਰੇਗਾ ਆਉਣ ਵਾਲੇ ਸਮੇਂ 'ਚ, ਠੀਕ ਹੈ ਨਾ ਜੀ? ਤੇ 24 ਤਾਂ ਫੇਰ ਵੀ ਨਹੀਂ ਕੀਤਾ, ਉਹਦਾ ਕੀ ਹੱਲ ਹੈ? ਉਹਦਾ ਕਿਵੇਂ ਕਰੋਗੇ? ਨਹੀਂ ਰੁਪਈਆ ਇੱਕ, ਦੇਖੋ ਮੰਤਰੀ ਜੀ, ਦੇਖੋ, ਤੁਸੀਂ ਤਾਂ ਮਹਿਕਮੇ ਦੇ ਮਾਲਕ ਹੋ, ਤੁਸੀਂ ਸਿਰਫ ਸੁਣਨਾ, ਬੋਲਣਾ ਅਸੀਂ ਆ। ਚੰਗੀ ਗੱਲ ਕਰਾਂਗੇ, ਲੜ ਬੰਨ੍ਹ ਲਿਓ, ਨਹੀਂ ਇੱਥੇ ਡਸਟਬਿਨ 'ਚ ਪਾ ਦਿਓ। ਤੁਸੀਂ ਤਾਂ ਵੈਸੇ ਵਕੀਲ ਚੰਗੇ ਹੋ, ਲੇਕਿਨ ਚਲੋ, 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 ਉਧਰ ਵੀ ਕਰ ਦੇਣਾ, ਤੁਹਾਨੂੰ ਵੀ ਕਰ ਦੇਣਾ।
ਤੁਸੀਂ ਸਪੀਕਰ ਕੋਈ ਵੀ ਮਾਣਯੋਗ ਮੈਂਬਰ ਸਪੀਕਰ ਨੂੰ ਇਹ ਨਹੀਂ ਦੱਸੇਗਾ ਕਿ ਕਿਹਨੂੰ ਕੀ ਕਰਨਾ ਹੈ, ਪਲੀਜ਼।
ਸਰ, ਸਪੀਕਰ ਸਾਹਿਬ ਦੇ ਥਰੂ, ਸਪੀਕਰ ਸਾਹਿਬ, ਸਪੀਕਰ ਸਾਹਿਬ, ਤੁਹਾਡੇ ਰਾਹੀਂ ਮੈਂ ਮੰਤਰੀ ਜੀ ਨੂੰ ਕਹਿਣਾ ਚਾਹੁੰਦਾ ਕਿ 76% ਪਾਣੀ ਯੂਟਿਲਾਈਜ਼ ਕਹਿ ਰਿਹਾ, ਕਿਤਾਬਾਂ 'ਚ ਹੋਏਗਾ, ਲੇਕਿਨ how do we utilize it 100%?
ਤੁਸੀਂ ਆਪਣਾ ਕੰਮ ਕਰੋ। ਜੀ ਹਾਂ, ਜੀ।
ਉੱਤੇ ਦਿਮਾਗ ਲਾਓ। ਸੁਜੈਸ਼ਨ ਮੈਂ ਦਿੰਦਾ, ਕਰੋ ਤੁਸੀਂ। ਵੇਖੋ, ਜਦੋਂ ਅਸੀਂ ਕਣਕ ਬੀਜ ਲਈਦੀ ਹੈ ਤਾਂ ਦੋ ਤਿੰਨਾਂ ਪਾਣੀਆਂ 'ਚ ਕਣਕ ਪੱਕ ਜਾਂਦੀ ਹੈ, ਤਾਂ ਜੂਨ ਤਾਈਂ ਪਾਣੀ ਦੀ ਲੋੜ ਨਹੀਂ। ਕਿਉਂ ਲੋੜ ਨਹੀਂ? ਕਿਉਂਕਿ ਅਸੀਂ ਜਿਹੜੀ ਕਾਟਨ ਹੈ ਉਹ ਤਾਂ ਪੱਟ ਹੀ ਦਿੱਤੀ, ਖਤਮ ਕਰ ਦਿੱਤੀ, ਉਹਦੇ ਵੱਲ ਸਾਡੀ ਤਵੱਜੋ ਨਹੀਂ। ਐਗਰੀਕਲਚਰ ਮਿਨਿਸਟਰ ਸਾਹਿਬ ਬੈਠੇ, ਉਹਨਾਂ ਕਹੋ ਤਵੱਜੋ ਕਰਨ। ਤੇ ਇਹਦਾ ਆਲਟਰਨੇਟਿਵ ਕੀ ਆ? ਤੁਸੀਂ ਕਹੋਗੇ ਯਾਰ ਮੱਕੀ ਰਾਣੇ ਨੇ ਬਿਜਾਉਣੀ ਆ। ਰਾਣਾ ਫੇਰ ਕਹਿੰਦਾ ਜੇ ਜ਼ਿਮੀਂਦਾਰ ਦੀ ਆਮਦਨ ਵਧਾਉਣੀ ਹੈ ਤਾਂ ਕਣਕ ਦੀ ਜਗ੍ਹਾ ਮੱਕੀ ਬਿਜਾਓ। ਔਰ ਇਹ ਜਿਹੜਾ ਨਹਿਰੀ ਪਾਣੀ ਆ, ਹੁਣ ਤੁਹਾਡੇ ਥਰੂ ਕਹਿਣ ਲੱਗਾ ਮੰਤਰੀ ਜੀ ਨੂੰ ਵੀਰ, ਉਹਨਾਂ ਦੇ ਥਰੂ, ਇਸ ਗੱਲ ਤੇ ਗੌਰ ਕਰਿਓ, ਬੇਨਤੀ ਆ, ਚੰਗੀ ਲੱਗੇ ਮੰਨ ਲਓ, ਨਹੀਂ ਤਾਂ ਸਿੱਟ ਤਾਂ ਸਮਝ ਪਏ।
ਜੀ ਜੀ, thank you, thank you.
ਅੱਛਾ, ਮੈਂ ਸੀਐਮ ਸਾਹਿਬ ਇੱਕ ਗੱਲ ਕਰਨੀ ਚਾਹੁੰਦਾ। ਦੇਖੋ, ਪੰਜਾਬ ਜਿਹੜਾ ਨਾ,
ਸੀਐਮ ਸਾਹਿਬ ਬੜੇ ਤੁਹਾਡੇ ਤੇ ਮਿਹਰਬਾਨ ਆ, ਮਿਲ ਕੇ ਕਰ ਲਿਓ। ਹੁਣ ਦੂਜਿਆਂ ਨੂੰ ਬੋਲ ਲਿਆਂ ਦੀ ਆਪਾਂ ਤੁਸੀਂ
ਨਹੀਂ ਸਰ, ਨਹੀਂ ਸਾਹਿਬ, ਦੇਖੋ ਕੁਝ ਗੱਲਾਂ ਪਬਲਿਕਲੀ ਕਰਨੀਆਂ ਵਾਲੀਆਂ ਹੁੰਦੀਆਂ। ਮੈਂ ਕਦੇ ਕਦੇ ਸੀਐਮ ਸਾਹਿਬ ਨੂੰ ਇਨ ਪਰਸਨ ਕੱਲਾ ਹੋ ਕੇ ਨਹੀਂ ਮਿਲਿਆ।
ਤੇ ਮਿਲ ਲਿਓ, ਸੀਐਮ ਸਾਰਿਆਂ ਦੇ ਆ ਜੀ।
ਉਹ ਇੰਦਰ ਦਾ ਸੀਐਮ ਹੈ, ਮੇਰਾ ਨਹੀਂ।
ਵਾਹਿਗੁਰੂ ਵਾਹਿਗੁਰੂ
ਮੇਰਾ ਵੀ ਸੀਐਮ ਹੈ, ਮਤਲਬ ਮਿਲਦਾ ਇੰਦਰ ਹੈ। ਅੱਛਾ, ਗੱਲ ਹੈ ਜੀ ਕਿ ਸੀਐਮ ਸਾਹਿਬ, ਲੋਕ ਦੁੱਖ 'ਚ ਨੇ ਔਰ ਇਹ ਦੁੱਖ ਭੁੱਲਣਾ ਨਹੀਂ ਆ। ਆਪਾਂ ਵਿੰਡੋ ਡਰੈਸਿੰਗ ਕੋਈ ਮਾੜੀ ਨਹੀਂ ਕੀਤੀ, ਬਹੁਤ ਅੱਛੀ ਕੀਤੀ, ਬਹੁਤ ਵਧੀਆ ਬੋਲੇ ਸਾਰੇ ਜਣੇ। ਆਮ ਆਦਮੀ ਪਾਰਟੀ ਵਾਲੇ ਡਿਫੈਂਡ ਕੀਤਾ ਸਰਕਾਰ ਨੂੰ, ਬਣਦਾ ਵੀ ਆ। ਲੇਕਿਨ ਮੈਂ ਇੱਕ ਗੱਲ ਸਮਝਦਾ ਕਿ ਕਬਰ ਖੁੱਦ ਚੁੱਕੀ ਆ,
ਵਾਹਿਗੁਰੂ।
ਸੱਚ ਖੁੱਦ ਚੁੱਕੀ ਆ। ਉਹਦੇ 'ਚ ਚਾਹੇ ਕ੍ਰਿਸ਼ਨ ਕੁਮਾਰ ਤੇ ਮੰਤਰੀ ਜੀ ਨੂੰ ਪਾ ਦਿਓ, ਚਾਹੇ ਆਮ ਆਦਮੀ ਪਾਰਟੀ ਨੂੰ ਪਾ ਦਿਓ, ਮਰਜ਼ੀ ਤੁਹਾਡੀ ਹੈ। ਜੈ ਹਿੰਦ।